ਆ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ 'ਚ ਮੁੰਡੇ ਨੇ ਸੁਰਮਾ ਪਵਾਈ ਦੀ ਰਸਮ ਤੇ ਆਪਣੀ ਭਰਜਾਈ ਨੂੰ ਕਈ ਲੱਖ ਰੁਪਏ ਦਾ ਰਾਣੀ ਹਾਰ ਪਾਇਆ ਹੈ, ਜਿਸ ਕਰਕੇ ਚਾਰੇ ਪਾਸੇ ਵੀਰ ਦੇ ਚਰਚੇ ਹੋ ਰਹੇ ਨੇ ਔਰ ਬਹੁਤ ਜ਼ਿਆਦਾ ਲੋਕ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ। ਮੁੰਡੇ ਜੋ ਬੋਲੀਆਂ ਪਾ ਰਹੇ ਨੇ, ਉਹਨਾਂ ਵੱਲੋਂ ਇਹ ਵੀਡੀਓ ਸ਼ੇਅਰ ਕੀਤੀ ਗਈ ਹੈ ਔਰ ਉਹ ਵੀ ਸੁਰਮਾ ਪਵਾਈ ਦੀ ਇਸ ਰਸਮ ਤੇ ਭਰਜਾਈ ਨੂੰ ਜੋ ਤੋਹਫਾ ਦਿੱਤਾ ਹੈ, ਉਹ ਵੇਖ ਕੇ ਖੁਸ਼ ਨੇ ਤੇ ਹੈਰਾਨ ਨੇ। ਸੁਰਮਾ ਪਵਾਈ ਦੀ ਰਸਮ ਤੇ ਇੰਨਾ ਮਹਿੰਗਾ ਤੋਹਫਾ ਕੋਈ ਵਿਰਲਾ ਹੀ ਦਿੰਦਾ ਹੈ, ਪਰ ਇਸ ਲਾੜੇ ਵੀਰ ਨੇ ਦਿੱਤਾ ਹੈ, ਜਿਸ ਕਰਕੇ ਵੀਰ ਦੇ ਚਾਰੇ ਪਾਸੇ ਚਰਚੇ ਹੋ ਰਹੇ ਨੇ।
ਮੈਂ ਖੇਡਣ ਜਾਣਾ ਜੂਨਾ ਟੱਪਾ ਬਗਾਨੀ ਤੇ ਮਨ ਮੋਹ ਲਿਆ ਨੀ, ਉਹ ਰੇਤ ਵਿੱਚ ਗਾਨੀ ਤੇ ਮਨ ਮੋਹ ਲਿਆ ਨੀ, ਰੇਤ ਵਿੱਚ ਗਾਨੀ ਤੇ ਮਨ ਮੋਹ ਲਿਆ ਨੀ।
ਵੀਡੀਓ ਦੇ ਬਾਰੇ ਚ ਲੋਕਾਂ ਨੇ ਕੀ ਕੀ ਕਿਹਾ, ਤੁਸੀਂ ਅੱਗੇ ਜ਼ਰੂਰ ਵੇਖਿਓ। ਪਹਿਲੇ ਲਿਖਿਆ, ਕਿਸਮਤ ਵਾਲੀ ਹੈ ਜੋ ਇਹਨਾਂ ਪਿਆਰ ਮਿਲ ਰਿਹਾ, ਇੱਕ ਮੇਰੇ ਨੇ ਜੋ ਸਾਡੇ ਤੋਂ ਸੜਦੇ ਰਹਿੰਦੇ ਨੇ ਸਾਰਾ ਦਿਨ। ਅਗਲੇ ਲਿਖਿਆ, ਭਰਾਵੋ ਵੱਡਿਆਂ ਘਰਾਂ ਦੀਆਂ ਵੱਡੀਆਂ ਗੱਲਾਂ, ਅਸੀਂ ਕੀ ਕਹਿ ਸਕਦੇ ਹਾਂ। ਸੁਰਮਾ ਪਵਾਈ ਦੀ ਰਸਮ ਤੇ ਇਹ ਜੋ ਤੋਹਫਾ ਵੀਰ ਨੇ ਆਪਣੀ ਭਰਜਾਈ ਨੂੰ ਦਿੱਤਾ ਹੈ, ਇੰਨਾ ਮਹਿੰਗਾ ਰਾਣੀ ਹਾਰ, ਇਸ ਨੂੰ ਲੈ ਕੇ ਚਰਚੇ ਹੋਣੇ ਤਾਂ ਬਣਦੇ ਨੇ। ਬਾਕੀ ਸਭ ਤੋਂ ਸਿਆਣੇ ਤੁਸੀਂ ਹੋ, ਤੁਹਾਡੇ ਇਸ ਵੀਡੀਓ ਦੇ ਬਾਰੇ ਚ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸੇ ਤਰ੍ਹਾਂ ਇਹਨਾਂ ਦੇ ਪਰਿਵਾਰ 'ਚ ਪਿਆਰ ਬਣਿਆ ਰਹੇ, ਉਹਦੇ ਲਈ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।